ਜਦੋਂ ਆਜ਼ਾਦੀ ਦੇ 79 ਸਾਲ ਬਾਅਦ ਜਦੋਂ ਸਿਪਾਹੀ ਚੜਾਇਆ ਉਹ ਆਰਥਿਕ ਸਮਾਜਿਕ ਸਿੱਖਿਆ ਤੇ ਰਾਜਨੀਤਿਕ ਪੱਖ ਤੋਂ ਬਹੁਤ ਪਛੜਿਆ ਹੋਇਆ। ਔਰ ਆਜ਼ਾਦੀ ਦੇ 38 ਸਾਲ ਬਾਅਦ ਜਿੰਨੀਆਂ ਵੀ ਰਾਜਨੀਤਿਕ ਪਾਰਟੀਆਂ ਨੇ ਪੰਜਾਬ ਦੇ ਤੇ ਸਰਕਾਰ ਬਣਾਈ ਉਹਨਾਂ ਨੇ ਕਿਸੇ ਨੇ ਵੀ ਇਹਨਾਂ ਦੀ ਬਾਣੀ ਨਹੀਂ ਪੜੀ। ਔਰ ਇਹਨਾਂ ਦੀ ਜਿਹੜੀ ਪਹਿਲੀ ਹਾਲ ਸੀ ਉਹ ਅੱਜ ਵੀ ਹਾਲਤ ਨਾਲੋਂ ਬਹੁਤ ਚੰਗੀ ਅੱਜ ਤੋਂ 25 ਸਾਲ ਪਹਿਲਾਂ ਪਰ ਪਿਛਲੇ 25 ਸਾਲ ਤੋਂ ਇਹ ਬੋਟਾ ਪਾਉਣ ਤੋਂ ਹੀ ਰਹੇ ਪਰ ਇਹਨਾਂ ਦੀ ਆਵਾਜ਼ ਨਾਲ ਸਰਦਰੀ ਵਿੱਚ ਗੂੰਜਾਈ ਜਾਂ ਤਾਂ ਨਾ ਪਾਰਲੀਮੈਂਟ ਗੂੰਜੇ ਪਿੰਡਾਂ ਦੇ ਵਿੱਚ ਬੱਚੇ ਜਿਹੜੇ ਆ ਗਰੀਬੀ ਕਰਕੇ ਪੜ੍ਹ ਨਹੀਂ ਪਾਉਂਦੇ ਉਹ ਸਿਹਰਾ ਜਿਹੜਾ ਅੱਜਕੱਲ ਜਿਹੜਾ ਬਹੁਤ ਚੱਲ ਰਿਹਾ ਪਾਕਿਸਤਾਨ ਦਾ ਵੀ ਟ੍ਰੈਕ ਦੋ ਜਿਹੜਾ ਹੁਸ਼ਕਾਰ ਹੋ ਰਹੇ ਨੇ ਤਾਂ ਜੱਜ ਸਾਹਿਬ ਅਗਰ ਉਹਨਾਂ ਨੇ ਕੋਰੇ ਖਾਲਸਾ ਜੰਗੀ ਹਿੰਦੂ ਦਾ ਇੱਧਰ ਨੂੰ ਪਹੁੰਚਾ ਸੋ ਇਹ ਦਮਾਨ ਜਿਹੜੀ ਅੱਜ ਇਹ ਜਿਹੜੀ ਅਣਖ ਦਿਖਾਉ ਜਾਂਦੀ ਪੌਰ ਰਾਜ ਨਹੀਂ ਜਾਓ ਜਿਹੜਾ ਬੈਨਰ ਆ ਉਹ ਅੱਜ ਧਾਰੀਵਾਲ ਦੇ ਵਿੱਚ ਜਿਲਾ ਪੱਧਰੀ ਰੈਣੀ ਕਰਕੇ ਉਸ ਬੈਨਰ ਤਲੇ ਅਸੀਂ ਅੱਜ ਜਿਹੜਾ ਗੁਰਦਾਸਪੁਰ ਦੇ ਭਾਈਚਾਰੇ ਨੂੰ ਇਹ ਮੈਸੇਜ ਦੇਣ ਦੀ ਕੋਸ਼ਿਸ਼ ਕੀਤੀ ਕਿ ਜੇ ਤੁਸੀਂ ਆ ਹੱਕ ਪ੍ਰਾਪਤ ਕਰਨੇ ਨੇ ਤੇ ਤੁਹਾਨੂੰ ਕਬਰਸਾਨਾ ਜਮੀਨ 'ਤੇ ਜਿਹੜੇ ਪੜ੍ਹੇ ਲਿਖੇ ਬੱਚੇ ਉਹਨਾਂ ਨੂੰ ਨੌਕਰੀਆਂ ਮੈਂ ਜਿਹੜੇ ਬੱਚੇ ਪੜ੍ਹ ਰਹੇ ਨੇ ਉਹਨਾਂ ਨੂੰ ਸਵਾਲਸ਼ੀਲ ਮਿਲੇ ਜਿਹੜੇ ਦੇਖਾ ਰੋਗਣਾ ਘਰ ਮੈਂ ਔਰ ਜਿਹੜੀ ਜਨਸ਼ਮ ਦੀ ਜਤਰਾ ਹੋਵੇ ਤੇ ਇਹ ਜਿਹੜਾ ਸੀਐਨਐਪ ਜਿਹੜਾ ਸੰਘਰਸ਼ ਆ ਇਹੋ ਸੰਘਰਸ਼ ਦੇ ਨਾਲ ਤੁਹਾਨੂੰ ਜਿਹੜਾ ਇਹ ਹਾਨੀ ਬਣਨਾ ਪਏਗਾ ਔਰ ਇਹਦੇ ਨਾਲ ਇਹ ਸੰਘਰਸ਼ ਪਏਗਾ ਔਰ ਜਿਨ੍ਹਾਂ ਨੂੰ ਤੁਸੀਂ ਆਪਣਾ ਸਮਝ ਰਹੇ ਆ ਤੁਹਾਡੇ ਹੱਕ ਨੇ ਕਾਡੀਆਂ ਤੇ ਮジョਰਿਟੀ ਕੁਐਸਚਨ ਵੇਰਾ ਬਾਬਾ ਨਾਇਕੀ ਮਜਬੂਰੀ ਕ੍ਰਿਸਚੀਅਨ ਹੈ ਵਿਦਾਰੇ ਦੇ ਕ੍ਰਿਸਚੀਅਨ ਹੈ ਔਰ ਦਿਨਾ ਨਗਰ ਦੇ ਕ੍ਰਿਸਚੀਅਨ ਹੈ ਵਿਗਾਸਪੁਰ ਦੇ ਔਰ ਇਹਨਾਂ ਸਿੱਧਾ ਦੇ ਰਾਜਤਨ ਕਰ ਰਿਹਾ ਜਿਹੜੇ ਘੱਟ ਗੰਟੀਆਂ ਦੇ ਵਿੱਚ ਨੇ ਉਹ ਇਹਨਾਂ ਦੇ ਰਾਜ ਕਰ ਰਹੇ ਨੇ ਇਹਨਾਂ ਦੀ ਮਜਬੂਰੀ ਕੀਆ ਆਰਥਿਕ ਤਾਕਤ ਤੇ ਕਮਜ਼ੋਰੀ ਇਹਨਾਂ ਨੂੰ ਆਪਣੇ ਮਗਰ ਲਾਉਂਦੇ ਸੋ ਸੀਐਨਐਫ ਨੇ ਇਹ ਐਲਾਨ ਅੱਜ ਕਰ ਦਿੱਤਾ ਕਿ ਅਸੀਂ ਜਲਦ ਫੁਲੀ ਜਿਹੜੀ ਪਾਰਟੀ ਬਣਾ ਕੇ ਅਸੀਂ ਸਤਾਈ ਦੀ ਬਿਦਾਂ ਸਮਝੋ ਲੜਾਗੇ ਔਰ ਆਪਣੇ ਬੰਦੇ ਜਿਹੜਾ ਅਸੀਂ ਲਗਭਗ 170 ਸੀਟਾਂ ਤੇ ਨਹੀਂ ਅਸੀਂ ਕਟੋਕਰ 50 ਸੀਟਾਂ ਤੋਂ ਜਿੱਥੇ ਸਾਡੀ ਮジョਰਿਟੀ ਆ ਅਸੀਂ ਆਪਣੇ ਬੰਦੇ ਖੜੇ ਕਰਕੇ ਇਲੈਕਸ਼ਨ ਲੜਾਂਗੇ ਔਰ ਆਈ ਹੋਪ ਕਿ ਅਗਰ ਅਸੀਂ ਉਹ ਇਲੈਕਸ਼ਨ ਤੇ ਅਸੀਂ 10-15 ਸੀਟਾਂ ਵੀ ਜਿੱਤ ਗਏ ਤੇ ਸਾਡੀ ਆਵਾਜ਼ ਐਸੈਂਬਲੀ ਔਰ ਪਾਰਲੀਮੈਂਟ ਚ ਜਾਈਗੀ ਇਸੇ ਵਿਸ਼ੇ ਨੂੰ ਲੈ ਕੇ ਅੱਜ ਅਸੀਂ ਰੈਲੀ ਕੀਤੀ ਆ ਮੈਂ ਧੰਨਵਾਦ ਕਰਦਾ ਆਪਣੇ ਪੰਜਾਬ ਦੇ ਪ੍ਰਧਾਨ ਬੱਬਾ ਗੇੜੀ ਦਾ ਔਰ ਜ਼ਿਲ੍ਹਾ ਪ੍ਰਧਾਨ ਸਾਹਿਬ ਮਸੀਹਾ ਔਰ ਜਿਹੜੀ ਟੀਮ ਦਾ ਕਿ ਜਿਨ੍ਹਾਂ ਨੇ ਅੱਜ ਪਿੰਡੀਆਂ ਕਾਇਆਂ ਨੂੰ ਨਾਲ ਲੈ ਕੇ ਸਾਡੇ ਧਾਰਮਿਕ ਵਿੰਗ ਦੇ ਦੀ ਬੜੀ ਮਿਹਨਤ ਕੀਤੀ ਸਾਡੇ ਪਾਸਟਰ ਸਬਾਨਾ ਨੇ ਵੀ ਸਾਡਾ ਸਹਿਯੋਗ ਕੀਤਾ ਜ਼ਿਲ੍ਹਾ ਗੁਰਦਾਸਪੁਰ ਦੇ ਇੱਕ ਵਿਚਾਰ ਵਾਲੀ ਤੁਸੀਂ ਦੇਖਿਆ ਕਿ ਜਿਹੜਾ ਪਾਲਸੀ ਖਜਾ ਦਾ ਭਰਿਆ ਹੋਇਆ ਸੀ ਉਸ ਤੋਂ ਇਲਾਵਾ ਵੀ ਜਿਹੜੇ ਲੋਕ ਸੀ ਉਹ ਬਾਹਰੋਂ ਮਰੇ ਹੀ ਸੋ ਇਹ ਇਹ ਜਿਤਨੇ ਪੰਛੀ ਆ ਗਏ ਨੇ ਜਿਹੜਾ ਉਹ ਲੋਕ ਮਾਰ ਰਹੇ ਨੇ ਫਟਾਈ ਦੇ ਵਿੱਚ ਅਸੀਂ ਆਪਣੇ ਦਾਦੇ ਤੇ ਜਾ ਰਹੇ ਹਾਂ ਪਾਰਟੀ ਦਾ ਖੇਡ ਆਉਣੀ ਹੈ ਕਿਹਾ ਜਿਹੜੀ ਆਪਣੀ ਜ਼ਰਤਾਂ ਕਿਸੇ ਪਾਰਟੀ ਦਾ ਪਾਰਟੀ ਲਾਉਂਦੇ ਨੇ ਤੇ ਕੋਈ ਕੱਲੇ ਨਾ ਵੀ ਕਰਾ ਦੇ। ਦੇਖੋ ਅਸੀਂ ਜੋ ਸਾਡਾ ਕੱਠਿਆ ਜੋ ਸਾਨੂੰ ਸਪੋਰਟ ਮੈਨ ਲਿਆ ਅਸੀਂ ਕੱਲੇ ਲੜਾ ਜੀ। ਔਰ ਸਾਨੂੰ ਪੂਰਾ ਵਿਸ਼ਵਾਸ ਹੈ ਕਿਉਂਕਿ ਜਦੋਂ ਸੁਨਹਿਰਨ ਦੀ ਗੱਲ ਆਉਂਦੀ ਆ ਸੀਐਨਐਮ ਦੇ ਨਿਕਾਮਾ ਦੀ ਗੱਲ ਆਉਂਦੀ ਆ। ਅਸੀਂ ਇਹ ਪਾਰਟੀ ਭਾਈਚਾਰਾ ਦੀ ਪਾਰਟੀ ਨਹੀਂ ਹੋਏਗੀ ਉਹਦੇ ਵਿੱਚ ਸਿੱਖ ਭਾਈਚਾਰਾ ਵੀ ਹੋਏਗਾ ਉਸ ਪਾਰਟੀ ਤੋਂ ਮੁਸਲਮਾਨ ਭਾਈਚਾਰਾ ਵੀ ਹੋਏਗਾ ਐਸਸੀ ਭਾਈਚਾਰਾ ਵੀ ਹੋਏਗਾ ਔਰ ਹੋਰ ਦੇਖ ਕੇ ਜਿਹੜਾ ਕ੍ਰਿਸਚੀਅਨ ਭਾਈਚਾਰਾ ਵੀ ਅਸੀਂ ਸਾਰੇ ਭਾਈਚਾਰਿਆਂ ਨੇ ਤੁਹਾਡੇ ਭਾਰਤ ਇੱਕ ਸਕੂਲ ਦੇਸ਼ ਆ ਪਾਰਟੀ ਨਾ 20000 ਹਜ਼ਾਰ ਤੋਂ ਬਣ ਸਕਦੀ ਆ ਨਾ 10000 ਹਜ਼ਾਰ ਅਸੀਂ ਸਾਰੇ ਦੇ ਇਸ ਪਾਰਟੀ ਬਣਾਵਾਂਗੇ ਔਰ ਲੀਡਰਸ਼ਿਪ ਜਿਹੜੀ ਆ ਉਹ ਸਾਰੇ ਪੰਜਾਬ ਲੋਕਾਂ ਦੇ ਗੁਟਿਲ ਤੋਂ ਆਏਗੀ ਤੇ ਆਪਾਂ ਸਾਰੇ ਮਿਲ ਕੇ ਆਪਣੇ ਪੰਜਾਬ ਨੂੰ ਖੂਬਸੂਰਤ ਬਣਾਉਣਾ ਹੈ। ਔਰ ਪੰਜਾਬ ਦੇ ਲੋਕ ਲੁੱਟ ਰਹੇ ਨੇ। ਉਹਨਾਂ ਨੂੰ ਖੁਦ ਹਵਾ ਦੇ। ਅਸੀਂ ਉਹ ਪਾਰਟੀ ਦੇ ਵਜਾ ਆਪਣੇ ਮੂਹਰ ਖੜੇ ਕਰਕੇ ਜਿੱਤਾਂਗੇ ਤੇਜਾਂਗੇ। ਦੋਸਤਾਂ ਦੇ ਨਾਲ ਦੋਹਾਂ ਬੜੀ ਕੀ ਗੱਲ ਹੈ ਕਿ ਜੇ ਲੋਕਾਂ ਦੀ ਪਾਰਟੀ ਸ਼ੁਰੂ ਹੋ ਰਹੀ ਹੈ। ਬੜੀ ਖੁਸ਼ੀ ਦੀ ਗੱਲ ਆ ਕਿ ਮੈਂ ਸਿਰਫ 50 ਅਥਾਰਟੀ ਲੈਟਰਸ ਲੈ ਕੇ ਆਇਆ ਸੀ। ਉਹ ਥੋੜੀ ਲੈਟਰ ਖਤਮ ਹੋ ਗਏ। ਔਰ ਉਸ ਤੋਂ ਲਾਭ ਅਸੀਂ ਸਰੋਗ ਹਾਰ ਪਾ ਕੇ ਇਹਨਾਂ ਨੂੰ ਅਸੀਂ ਗਿਆਨ ਕਰਾਈ ਆ। ਅੱਜ ਲੱਗਦਾ ਮੇਰਾ ਖੜਾ ਇੱਥੇ ਸਤਰ ਅਸੀਂ ਗਾਇੰਡ ਹੋਈਆਂ ਨਹੀਂ ਤੇ ਉਹਨਾਂ ਵਾਸੀ ਆਪਣੀ ਪਰਿਵਾਰ ਸ਼ਾਮਿਲ ਕਰਕੇ ਬਹੁਤ ਖੁਸ਼ ਆ। ਉਹ ਕੋਈ ਦਬਾਅ ਚ ਨਹੀਂ ਆਏ ਮਾਂ ਕਿਸੇ ਨੇ ਮਜਬੂਰ ਕੀਤਾ ਗਿਆ। ਅੱਜ ਉਹਨਾਂ ਨੇ ਸਾਨੂੰ ਆਬਦੀਆਂ ਨੂੰ ਖੁਸ਼ ਹੋ ਕਿ ਗਾਇਨੀ ਗੁੱਤੀਆ ਤੇ ਅਸੀਂ ਆਸ ਕਰਦੇ ਆ ਕਿ ਇਹਨਾਂ ਜਿਹੜੀ ਸਮੱਸਿਆ ਆ ਆਪਣੇ ਇਲਾਕੇ ਦੀਆਂ ਦੱਸਣਗੇ ਸਾਨੂੰ। ਮੈਨੂੰ ਦੱਸਣਗੇ ਜਿਲ੍ਹਾ ਕਮੇਟੀ ਨੂੰ ਦੱਸਣਗੇ ਉਹਨਾਂ ਨੂੰ ਡਰੈਸ ਕਰਾਂਗੇ ਉਹਨਾਂ ਦੀ ਸਮੱਸਿਆ ਹੱਲ ਕਰਾਂਗੇ ਇੱਕ ਗਾਰੰਟੀ ਮੈਂ ਦਿੱਤੀ ਉਹਨਾਂ ਨੂੰ ਕਿ ਇਸ ਵੇਲੇ ਡਾਇਰੈਕਟ ਮਾਹੌਲ ਚੱਲ ਰਿਹਾ ਪੰਜਾਬ ਦੇ ਵਿੱਚ ਜੋ ਨਸ਼ਾ ਮਰੋਦੇ ਬਹੁਤ ਵਧੀਆ ਪਰ ਜੋ ਨਸ਼ਾ ਦੇ ਵਿਰੋਧ ਸਰਕਾਰ ਔਰ ਪੰਜਾਬ ਪੁਲਿਸ ਆਪਣੀ ਆਪਣੀ ਜਿਹੜੀ ਆ ਥਾਪਤ ਪਾਈ ਲੈਣ ਦੇ ਲਈ ਸ਼ਾਬਾਸ਼ ਰਿਆਲ ਦੇ ਲਈ ਕੋਈ ਅੰਕੜੇ ਜਿਹੜੇ ਆ ਉਹ ਆਮ ਲੋਕਾਂ ਦਾ ਸ਼ਿਕਾਰ ਬਣਾ ਕੇ ਗਲਤ ਪਰਚੇ ਦਰਜ ਕਰਕੇ ਕਰ ਰਹੀ ਆ ਅਸੀਂ ਉਹ ਨਹੀਂ ਹੋਣ ਦਵਾਗੇ ਬਾਕੀ ਸਰਕਾਰ ਦੇ ਹੀ ਨਾਲ ਆ ਕਿ ਪੰਜਾਬ ਨੂੰ ਜਿਹੜਾ ਨਸ਼ਾ ਭੰਗ ਪੰਜਾਬ ਵਾਲਾ ਜਿਹੜਾ ਪਰ ਜ਼ਿਆਦਾ ਨਾਲ ਨਹੀਂ ਔਰ ਪੂਰਾ ਪੰਜਾਬ ਜਿਹੜਾ ਬਨਾਜਾ ਜਿਹੜੇ ਜਿਹੜੇ ਮੇਲ ਸਮਝ ਲੈਣਾ ਉਹਨਾਂ ਦੇ ਦਿਲਾਓ ਜੇ ਪੰਜਾਬ ਪੁਲਿਸ ਵੀ ਫੜਿਆ ਜਾਂਦੇ ਉਹਦੇ ਵੀ ਚਲਾਓ ਪਰ ਆਮ ਲੋਕਾਂ ਤੋਂ ਚਲਾਉਣਾ ਉਹਦੇ ਵੀ ਮੈਂ ਸਹਿਮਤ ਨਹੀਂ ਮੈਂ ਉਸ ਗੱਲ ਤੋਂ ਵੀ ਮੰਨਦਾ ਨਹੀਂ ਡੈਫੀਨਿਟਲੀ ਦੇਖੋ ਜੋ ਐਲਾਨ ਅਸੀਂ ਪੰਜਾਬ ਦੀ ਰੈਲੀ ਵਿੱਚ ਸਮਾਰੇ ਕੀਤਾ ਹੈ ਕਿ ਅਸੀਂ ਪੋਲੀਟੀਕਲ ਪਾਰਟੀ ਜਿਹੜੀ ਆ ਉਹ ਐਲਾਨ ਕਰਾਂਗੇ ਸਾਰੇ ਵਰਗਾਂ ਨਾਲ ਜਾ ਕੇ ਦੇ ਹੋ ਸਫਲ ਸਫਲ ਗਿਆ ਸੀ ਕਿ ਜਿਹੜੇ ਵਾਈਨ ਹੋ ਗਈ ਅਡੇ ਸ਼ੁਰੂਆਤ ਤੇ ਮੈਂ ਦਰਦਾਸਪੁਰ ਤੋਂ ਹੋ ਗਈ ਆ ਅਬ ਦੇ ਸਾਰੇ ਉਸ ਤੋਂ ਬਾਅਦ ਸਾਰੇ ਪੰਜਾਬ ਦੇ ਵਿੱਚ ਹੋਏ ਥੈਂਕ ਯੂ ਵੱਡੀ ਰੈਲੀ ਹੋਈ ਆ ਬੜਾ ਵੱਡਾ ਇਕੱਠ ਹੋਇਆ ਵਾ ਮੈਂ ਪਿਛੇ ਨਾਸਰ ਫੰਡ ਦਾ ਪੰਜਾਬ ਦਾ ਜੂਥ ਪ੍ਰੈਜ਼ੀਡੈਂਟ ਆ ਜਿਹੜੀ ਅੱਜ ਖੜੀਵਾਲ ਦੇ ਵਿੱਚ ਹਾਲੀਵੁੱਡ ਪੈਲਸ ਦੇ ਵਿੱਚ ਰੈਲੀ ਹੋਈ ਆ ਸਾਡਾ ਐਸਟੀਮੇਟ ਸੀ 3100 ਦੇ ਤੀਵ ਨੌਜਵਾਨ ਔਰ ਪੈਣਾ ਸਾਡੀਆਂ ਆਲਗੀਆਂ ਲੇਕਿਨ 1020 ਖੁਸ਼ ਤੱਪ ਗਿਆ ਜੋ ਕਿ ਬੜੀ ਹੀ ਖੁਸ਼ੀ ਹੈ ਸਾਡੇ ਕਿਸਨ ਨੈਸ਼ਨਲ ਫੰਡ ਦੇ ਰਾਸ਼ਟਰਪਤੀ ਪ੍ਰਧਾਨ ਦੇ ਲਾਰਕ ਚੌਧਰੀ ਦੇ ਮੰਚ ਤੇ ਸਾਡਾ ਹਲਕਾ ਕਾਦੀਆਂ ਦੇ ਵਿੱਚ ਐਡਾ ਵੱਡਾ ਇਕੱਠ ਹੋਇਆ ਅੱਜ ਤੇ ਮੈਂ ਕਹਨਾ ਜਿੰਨੇ ਵੀ ਸਾਡੇ ਕਿਸਨ ਨੈਸ਼ਨਲ ਫੰਡ ਦੇ ਪ੍ਰਧਾਨ ਆ ਉਹਨਾਂ ਦਾ ਮੈਂ ਧੰਨਵਾਦ ਕਰਨਾ ਤੇ ਜਿੰਨੇ ਵੀ ਸਾਡੇ ਸਹਿਯੋਗੀ ਸੀ ਸਾਡੇ ਵਰਕਰ ਸੀ ਸਾਡੇ ਪੱਤਰਕਾਰ ਭਰਾ ਸੀ ਕੋਲਕ ਮੁਲਾਜ਼ਮ ਜਿਨ੍ਹਾਂ ਨੇ ਬਹੁਤ ਹੀ ਸਹੂਲਤ ਤੋਂ ਹੀ ਇੱਥੇ ਆਪਣਾ ਤਾਤਾ ਜਮਾ ਕੇ ਰੱਖਿਆ ਮੈਂ মিডিਆ ਦਾ ਔਰ ਐਸਐਸਪੀ ਸਾਹਿਬ ਗੁਰਦਾਸਪੁਰ ਦਾ ਮੈਂ ਦੇਲਤੀਆਂ ਦੇ ਰਹਿਾਈਆਂ ਤੋਂ ਧੰਨਵਾਦ ਕਰਨਾ ਹੈ